ਅਕਾਲ ਜੀ, ਇਹ ਪਿੰਡ ਗੋਸਲਾਂ ਜੀ। ਆਹ ਦੇਖੋ, ਇਹ ਗੋਸਲਾਂ ਪਿੰਡ ਆ। ਆਹ ਦੇਖੋ, ਗੋਸਲਾਂ ਤੋਂ ਇਹ ਰਸਤਾ ਮਾਨੂਪੁਰ ਨੂੰ ਜਾ ਰਿਹਾ। ਆਹ ਦੇਖੋ, ਮਾਨੂਪੁਰ ਨੂੰ ਜਾਂਦਾ ਤੇ ਆਹ ਗੋਸਲਾਂ ਪਿੰਡ ਦਾ ਅੱਡਾ ਆ ਗਿਆ ਜੀ। ਇੱਧਰ ਆ ਸੁਸਾਇਟੀ ਆ ਗਈ ਨਾਲ। ਆ ਦੇਖੋ, ਸੁਸਾਇਟੀ ਅਤੇ ਕੋਆਪਰੇਟਿਵ ਸੁਸਾਇਟੀ ਅਤੇ ਕੋਆਪਰੇਟਿਵ ਬੈਂਕ ਆ ਗਈ ਜੀ। ਤੇ ਇਹ ਮਾਨੂਪੁਰ ਨੂੰ ਰਸਤਾ ਜਾਂਦਾ ਜੀ। ਇਸ ਰਸਤੇ ਤੇ ਬਾਬਾ ਸਾਧੂ ਰਾਮ ਜੀ ਦੇ ਅਸਥਾਨ ਆ ਜੀ, ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਇੱਕ ਵਾਰ। ਤੇ ਉੱਥੇ 22 ਤਰੀਕ ਦਾ ਮੇਲਾ ਜੀ। 21 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, 22 ਦਾ ਮੇਲਾ ਹੈ। ਤੇ ਉੱਥੇ ਬਹੁਤ ਜ਼ਿਆਦਾ ਸੁੱਖਾਂ ਵਾਰਾਂ ਪੂਰੀਆਂ ਹੁੰਦੀਆਂ ਨੇ ਜੀ। ਬਹੁਤ ਸੰਗਤ ਦੂਰੋਂ ਦੂਰੋਂ ਆਉਂਦੀ ਆ ਮੇਲੇ ਵਾਲੇ ਦਿਨ। 21 ਤਰੀਕ ਦੀ ਸ਼ਾਮ ਨੂੰ ਢਾਡੀ ਜੱਥਾ, ਕਵੀਸਰੀ ਤੇ ਹੋਰ ਵੀ ਪ੍ਰੋਗਰਾਮ ਹੁੰਦੇ ਨੇ ਤੇ ਨਾਲੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ। ਉਹਦੇ ਬਾਅਦ ਸ਼ਾਮ ਨੂੰ ਫੇਰ ਕਵੀਸਰੀ ਜੱਥੇ ਸੰਗਤ ਨੂੰ ਨਿਹਾਲ ਕਰਦੇ ਨੇ। ਤੇ ਜਦੋਂ ਗੋਸਲਾਂ ਤੋਂ ਮਾਨੂਪੁਰ ਨੂੰ ਜਾਂਦੇ ਆ ਜੀ, ਤੇ ਆ ਗਿਆ ਬਾਬਾ ਸਾਧੂ ਰਾਮ ਦਾ ਸਥਾਨ, ਉਹ ਦਿਖ ਰਿਹਾ ਤੁਹਾਨੂੰ, ਉਹ ਦਿਖਦਾ। ਤੇ ਇਹਨਾਂ ਦਾ ਜਿਹੜਾ ਪਹਿਲਾ ਸਥਾਨ ਹੈ, ਇੱਕ ਸਥਾਨ ਹੋਰ ਆ ਇਹਨਾਂ ਦਾ, ਉਹ ਹੈਗਾ ਸਾਂਤਾ ਪੱਤੀ ਦਰਵਾਜ਼ੇ ਦੇ ਨਾਲ। ਤੇ ਇਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਧੂਆਂ ਦੀਆਂ 22 ਗੱਦੀਆਂ ਸਥਾਪਿਤ ਕਰੀਆਂ ਸੀ, ਉਹਨਾਂ 'ਚੋਂ ਇੱਕ ਗੱਦੀ ਹੈ ਬਾਬਾ ਸਾਧੂ ਰਾਮ ਜੀ ਦੀ, ਜੋ ਮਾਨੂਪੁਰ ਵਿਖੇ ਹੈ। ਗੋਸਲਾਂ ਤੇ ਮਾਨੂਪੁਰ ਦੇ ਸੈਂਟਰ 'ਚ ਆਈ ਇਹ। ਜੇ ਆਪਾਂ ਚੱਲ ਚੱਲ ਸਿੱਧਾ ਹੀ, ਜੇ ਆਪਾਂ ਖਮਾਣੋ ਤੋਂ, ਆਹ ਸਥਾਨ ਹੈ ਜੀ, ਆਹ ਰਸਤਾ ਜਾਂਦਾ। ਜੇ ਖਮਾਣੋ ਤੋਂ ਆਈਏ ਤਾਂ ਗੋਸਲਾਂ ਤੋਂ ਅੱਗੇ ਆ ਕੇ ਉਤਰਨਾ ਪੈਂਦਾ ਰਸਤੇ ਤੇ। ਜੇ ਖੰਨੇ ਤੋਂ ਆਈਏ ਤਾਂ ਮਾਨੂਪੁਰ ਉਤਰ ਕੇ ਥੋੜਾ ਤੁਰ ਕੇ ਅੱਗੇ ਬਾਬਾ ਸਾਧੂ ਰਾਮ ਦਾ ਸਥਾਨ ਆ ਜਾਂਦਾ ਜੀ ਖੰਨੇ ਤੋਂ। ਗੋਸਲਾਂ ਔਰ ਮਾਨੂਪੁਰ ਦੇ ਸੈਂਟਰ 'ਚ ਆ। ਤੇ ਆਹ ਅੱਗੇ ਸਾਂਤਾ ਪੱਤੀ ਆ ਜਾਂਦੀ ਆ ਜੀ ਮਾਨੂਪੁਰ ਦੀ। ਆ ਸੇਖੋਂ ਆਟੋ ਮੋਟਰ ਆ ਜੀ। ਤੇ ਉਹ ਜਿੱਥੇ ਬਜ਼ੁਰਗ ਬੈਠੇ ਆ ਜੀ, ਇੱਥੇ ਉੱਤਰ ਹੁੰਦਾ। ਜੇ ਖੰਨੇ ਤੋਂ ਆਈਏ, ਇੱਥੋਂ ਉੱਤਰ ਕੇ ਗੋਸਲਾਂ ਬਾਬਾ ਸਾਧੂ ਰਾਮ ਦੇ ਜਾ ਹੁੰਦਾ। ਮਿਲਦੇ ਆ ਜੀ ਅਗਲੇ ਬਲੌਗ 'ਚ। ਇਹ ਸਾਂਤਾ ਪੱਤੀ।